ਜਲੰਧਰ 'ਚ ਸੀਐਮ ਭਗਵੰਤ ਮਾਨ ਦੀ ਮੀਟਿੰਗ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ। ਆਮ ਆਦਮੀ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੇ ਕਈ ਆਗੂ ਜਲੰਧਰ ਤੋਂ ਸੰਸਦ ਮੈਂਬਰ ਚਰਨਜੀਤ ਚੰਨੀ ਨਾਲ ਮੁਲਾਕਾਤ ਕਰਕੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਗਏ। ਚੰਨੀ ਨੇ ਸਾਰੇ ਆਗੂਆਂ ਨੂੰ ਪਾਰਟੀ ਵਿੱਚ ਸ਼ਾਮਲ ਕਰਵਾ ਕੇ ਉਹਨਾਂ ਦਾ ਸਵਾਗਤ ਕੀਤਾ ਅਤੇ ਇਸ ਦੌਰਾਨ ਜਲੰਧਰ ਤੋਂ ਨਵੇਂ ਚੁਣੇ ਗਏ ਸੰਸਦ ਮੈਂਬਰ ਚੰਨੀ ਨੇ ਕਿਹਾ ਕਿ ਚੋਣਾਂ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੀ ਕੁਰਸੀ ਖਤਰੇ ਵਿੱਚ ਹੈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਜਲੰਧਰ ਦੀ ਬਜਾਏ ਆਪਣੀ ਕੁਰਸੀ ਬਚਾਉਣੀ ਚਾਹੀਦੀ ਹੈ, ਕਿਉਂਕਿ ਇਸ ਸਮੇਂ ਉਹਨਾਂ ਦੀ ਕੁਰਸੀ ਨੂੰ ਖਤਰਾ ਹੈ।
ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਾਂਗਾ ਕਿ ਬਜਾਏ ਜਲੰਧਰ ਘੁੰਮਣ ਦੇ, ਉਹ ਚੰਡੀਗੜ੍ਹ ਦੇ ਵਿੱਚ ਬੈਠ ਕੇ ਆਪਣੀ ਕੁਰਸੀ ਨੂੰ ਸੰਭਾਲਣ। ਉਹਨਾਂ ਦੀ ਸਰਕਾਰ ਤੇ ਵੱਡਾ ਭਾਰੀ ਖਤਰਾ ਮੰਡਰਾ ਰਿਹਾ ਹੈ ਔਰ ਹੋ ਸਕਦਾ ਥੋੜੇ ਦਿਨਾਂ ਦੇ ਵਿੱਚ ਇਹਨਾਂ ਦੀ ਸਰਕਾਰ ਚੱਲਦੀ ਹੋ ਜਾਵੇ। ਉਹ ਭਾਈ, ਜੇ ਕੁਰਸੀ ਬਚੇਗੀ ਤਾਂ ਭਗਵੰਤ ਮਾਨ ਜਲੰਧਰ ਕੁਝ ਕਰ ਸਕੇਗਾ। ਕੁਰਸੀ ਤਾਂ ਬਚਾਵੇ ਆਪਣੀ, ਕੁਰਸੀ ਨੂੰ ਖਤਰਾ ਬਣਿਆ ਹੋਇਆ ਹੈ।
ਨਵੀਂ ਸਰਕਾਰ ਦੇ ਗਠਨ ਤੋਂ ਬਾਅਦ ਅਠਾਰਵੀਂ ਲੋਕ ਸਭਾ ਦਾ ਪਹਿਲਾ ਸੈਸ਼ਨ ਅੱਜ ਸ਼ੁਰੂ ਹੋਵੇਗਾ। ਇਸ ਵਿੱਚ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਨਵੇਂ ਚੁਣੇ ਗਏ ਸੰਸਦ ਮੈਂਬਰ ਵੀ ਸਹੁੰ ਚੁੱਕਣ ਜਾ ਰਹੇ ਹਨ। ਇਸ ਤੋਂ ਬਾਅਦ ਸਪੀਕਰ ਦੇ ਅਹੁਦੇ ਲਈ ਵੀ ਚੋਣ ਹੋਵੇਗੀ। ਇਸ ਦੇ ਨਾਲ ਹੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਵੀ ਦੋਵਾਂ ਸਦਨਾਂ ਦੀ ਸਾਂਝੀ ਬੈਠਕ ਨੂੰ ਸੰਬੋਧਨ ਕਰਨਗੇ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਤੋਂ ਬਾਅਦ ਨਵੀਂ ਸਰਕਾਰ ਬਣੀ ਹੈ, ਜਿਸ ਤੋਂ ਬਾਅਦ ਇਹ ਪਹਿਲਾ ਸੈਸ਼ਨ ਹੈ। ਇਸ ਅਠਾਰਵੀਂ ਲੋਕ ਸਭਾ ਵਿੱਚ ਐਨਡੀਏ ਕੋਲ ਦੋ ਸੌ ਤਰਾਨਵੇਂ ਸੀਟਾਂ ਦਾ ਬਹੁਮਤ ਹੈ। ਇਸ ਵਿੱਚ ਭਾਜਪਾ ਕੋਲ ਦੋ ਸੌ ਚਾਲੀ ਸੀਟਾਂ ਹਨ, ਜੋ ਬਹੁਮਤ ਦੇ ਅੰਕੜੇ ਤੋਂ ਘੱਟ ਹਨ। ਸਹੁੰ ਚੁੱਕ ਦੀ ਗੱਲ ਕਰੀਏ ਤਾਂ ਪ੍ਰਧਾਨ ਮੰਤਰੀ ਮੋਦੀ ਅਤੇ ਉਹਨਾਂ ਦੇ ਮੰਤਰੀ ਮੰਡਲ ਅੱਜ ਸਵੇਰੇ ਗਿਆਰਾਂ ਵਜੇ ਸਹੁੰ ਚੁੱਕੇਗਾ। ਪਹਿਲਾਂ ਪ੍ਰਧਾਨ ਮੰਤਰੀ ਮੋਦੀ ਸਹੁੰ ਚੁੱਕਣਗੇ, ਉਸ ਤੋਂ ਬਾਅਦ ਮੰਤਰੀ ਮੰਡਲ ਦੇ ਹੋਰ ਮੈਂਬਰ ਸਹੁੰ ਚੁੱਕਣਗੇ। ਪੰਜਾਬ ਵਿੱਚ ਮਾਮੂਲੀ ਰਾਹਤ ਮਗਰੋਂ ਗਰਮੀ ਨੇ ਮੁੜ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ ਹਨ। ਤਾਪਮਾਨ ਵਧਣ ਦੇ ਨਾਲ ਹੁਮਸ ਵਾਲੀ ਗਰਮੀ ਵੀ ਪੈਣੀ ਸ਼ੁਰੂ ਹੋ ਗਈ ਹੈ, ਜਿਸ ਕਰਕੇ ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਲ ਹੋ ਗਿਆ ਹੈ। ਮੌਸਮ ਵਿਭਾਗ ਮੁਤਾਬਕ ਚੌਵੀ, ਪੱਚੀ, ਛੱਬੀ ਅਤੇ ਸਤਾਈ ਜੂਨ ਤੱਕ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਇਸ ਦੌਰਾਨ ਬੱਦਲਵਾਈ ਵੀ ਹੋਵੇਗੀ, ਪਰ ਤਾਪਮਾਨ ਵਿੱਚ ਮਾਮੂਲੀ ਗਿਰਾਵਟ ਹੀ ਆ ਸਕਦੀ ਹੈ। ਮੌਸਮ ਵਿਭਾਗ ਮੁਤਾਬਕ ਅਠਾਈ ਤੋਂ ਉਨੱਤੀ ਜੂਨ ਨੂੰ ਪੰਜਾਬ ਵਿੱਚ ਆਪਣੇ ਤੈਅ ਸਮੇਂ ਅਨੁਸਾਰ ਮਾਨਸੂਨ ਦਸਤਕ ਦੇ ਸਕਦਾ ਹੈ। ਮਾਨਸੂਨ ਦੀ ਆਮਦ ਨਾਲ ਹੀ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ। ਉਹਨਾਂ ਕਿਹਾ ਕਿ ਜੁਲਾਈ ਦੇ ਮਹੀਨੇ ਦੀ ਸ਼ੁਰੂਆਤ ਵਿੱਚ ਭਰਵਾਂ ਮੀਂਹ ਪੈਣ ਦੀ ਸੰਭਾਵਨਾ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਰਿਕਰਮਾ ਅੰਦਰ ਯੋਗਾ ਆਸਨ ਕਰਕੇ ਇਸ ਦੀ ਤਸਵੀਰ ਆਪਣੇ ਸੋਸ਼ਲ ਮੀਡੀਆ ਖਾਤੇ ਜ਼ਰੀਏ ਫੈਲਾਉਣ ਦੇ ਮਾਮਲੇ ਵਿੱਚ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ ਲੜਕੀ ਉੱਤੇ ਦੋ ਸੌ ਪਚਾਨਵੇਂ ਏ ਤਹਿਤ ਮਾਮਲਾ ਦਰਜ ਕਰ ਲਿਆ ਹੈ। ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਦਾ ਸਖਤ ਨੋਟਿਸ ਲੈਂਦਿਆਂ ਲੜਕੀ ਵਿਰੁੱਧ ਕਾਰਵਾਈ ਵਾਸਤੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਭੇਜੀ ਸੀ। ਪੁਲਿਸ ਨੇ ਹੁਣ ਇਸ ਸ਼ਿਕਾਇਤ ਦੇ ਆਧਾਰ ਤੇ ਲੜਕੀ ਉੱਤੇ ਮਾਮਲਾ ਦਰਜ ਕਰ ਲਿਆ ਹੈ। ਇਸ ਦੇ ਨਾਲ ਹੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਧਾਮੀ ਨੇ ਆਪਣੀ ਡਿਊਟੀ ਤਨਦੇਹੀ ਨਾਲ ਨਾ ਨਿਭਾਉਣ ਕਰਕੇ ਪਰਿਕਰਮਾ ਦੇ ਤਿੰਨ ਮੁਲਾਜ਼ਮਾਂ ਵਿਰੁੱਧ ਕਾਰਵਾਈ ਦੇ ਆਦੇਸ਼ ਵੀ ਦਿੱਤੇ ਹਨ। ਸ਼੍ਰੋਮਣੀ ਕਮੇਟੀ ਐਡਵੋਕੇਟ ਧਾਮੀ ਨੇ ਕਿਹਾ ਕਿ ਕਿਸੇ ਨੂੰ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਗੁਰਮਤਿ ਵਿਰੁੱਧ ਹਰਕਤ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ, ਪਰੰਤੂ ਕੁਝ ਲੋਕ ਜਾਣਬੁੱਝ ਕੇ ਇਸ ਪਾਵਨ ਸਥਾਨ ਦੀ ਪਵਿੱਤਰਤਾ, ਇਤਿਹਾਸ ਮਹੱਤਤਾ ਨੂੰ ਨਜ਼ਰਅੰਦਾਜ਼ ਕਰਕੇ ਕੋਝੀਆਂ ਹਰਕਤਾਂ ਕਰਦੇ ਹਨ।
अ, मैं अभी नाइनटीन जून को दिल्ली आई थी अवार्ड लेने। मुझे योगा और वेलनेस में कंट्रीब्यूशन के लिए दिया गया था, तो मैंने सोचा कि मैं माथा टेक आती हूँ गुरुद्वारा। और अ, जिस दिन योगा डे था, मुझे लगा कि मेरा जो फेवरेट आसन है शीर्षासन, जो मैं हर जगह करती हूँ, वो उनके लिए, उनको thank you बोलने के लिए किया था, नहीं कि किसी के सेंटिमेंट्स को हर्ट करने के लिए। मेरी ऐसी कोई इंटेंट नहीं था। मुझे इतना बुरा लग रहा है कि आपको बुरा लगा है, प्लीज़ मुझे माफ़ कर देना। मेरा ऐसा किसी भी संप्रदाय को या किसी भी रिलीजियस इंस्टीट्यूशन को हर्ट करने का मेरा कोई इंटेंशन नहीं था। बहुत गलत तरीके से मुझे परसीव किया गया है। मुझे मुझे इतनी सारी धमकियां आ रही है, मारने की धमकियां आ रही है, मुझे गंदी गंदी गालियां आ रही है। मैं सिर्फ इतना कहना चाहती हूँ कि कोई भी धर्म ये नहीं सिखाता कि आप किसी को इतना अपमानित करो। उनकी गलती हो तो माफ़ कर देना चाहिए। मैं तहे दिल से माफ़ी मांग रही हूँ, प्लीज़ माफ़ कर देना। मैं आगे से नहीं करूँगी और ध्यान रखूँगी। मुझे रूल्स नहीं पता थे, मैं इमोशन में बह गई थी, पर मेरा इंटेंट गलत नहीं था।
ਜਲੰਧਰ ਵੈਸਟ ਵਿਧਾਨ ਸਭਾ ਸੀਟ ਤੇ ਹੋ ਰਹੀ ਜਿਮਨੀ ਚੋਣ ਲਈ ਮੁੱਖ ਮੰਤਰੀ ਭਗਵੰਤ ਮਾਨ ਟੀਮ ਸਮੇਤ ਜਲੰਧਰ ਸ਼ਿਫਟ ਹੋ ਗਏ ਹਨ। ਇਸ ਲਈ ਉਹਨਾਂ ਨੇ ਬਕਾਇਦਾ ਮਕਾਨ ਵੀ ਕਿਰਾਏ ਤੇ ਲੈ ਲਿਆ ਹੈ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਮੇਰੀ ਪਾਰਟੀ ਵੱਲੋਂ ਡਿਊਟੀ ਲੱਗੀ ਹੈ, ਮੈਂ ਜਲੰਧਰ ਵਿਖੇ ਘਰ ਕਿਰਾਏ ਤੇ ਲੈ ਰਿਹਾ ਹਾਂ। ਮੇਰੀ ਅਗਵਾਈ 'ਚ ਜਲੰਧਰ ਦੀ ਜਿਮਨੀ ਚੋਣ ਹੋਵੇਗੀ। ਇਹ ਘਰ ਸਿਰਫ ਚੋਣਾਂ ਤੱਕ ਹੀ ਨਹੀਂ ਜਲੰਧਰ 'ਚ ਕਿਰਾਏ ਤੇ ਲਿਆ ਜਾਵੇਗਾ, ਬਲਕਿ ਬਾਅਦ ਵਿੱਚ ਇੱਥੇ ਹੀ ਉਹ ਲੋਕਾਂ ਵਿੱਚ ਰਹਿਣਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਬਾਅਦ ਵਿੱਚ ਇਸ ਘਰ ਨੂੰ ਦੁਆਬੇ ਅਤੇ ਮਾਝੇ ਦਾ ਦਫ਼ਤਰ ਬਣਾਇਆ ਜਾਵੇਗਾ। ਹਫ਼ਤੇ ਦੇ ਦੋ ਤੋਂ ਤਿੰਨ ਦਿਨ ਉਹ ਇੱਥੇ ਹੀ ਰਿਹਾ ਕਰਨਗੇ। ਕਿਸੇ ਨੂੰ ਵੀ ਚੰਡੀਗੜ੍ਹ ਜਾਣ ਦੀ ਜ਼ਰੂਰਤ ਨਹੀਂ ਪਵੇਗੀ ਅਤੇ ਜਲੰਧਰ ਵਿੱਚ ਹੀ ਉਹ ਲੋਕਾਂ ਨਾਲ ਮੁਲਾਕਾਤ ਕਰਿਆ ਕਰਨਗੇ।
ਪਾਰਟੀ ਵੱਲੋਂ ਮੇਰੀ ਮੇਰਾ ਹੁਕਮ ਲੱਗਿਆ, ਮੈਨੂੰ ਹੁਕਮ ਲੱਗਿਆ ਪਾਰਟੀ ਵੱਲੋਂ ਕਿ ਤੁਹਾਡੀ ਪ੍ਰਧਾਨਗੀ 'ਚ ਅਸੀਂ, ਤੁਹਾਡੀ ਅਗਵਾਈ 'ਚ ਅਸੀਂ ਜਲੰਧਰ ਲੜਨੀ ਹੈ। ਜੇ ਤੁਹਾਡਾ ਕੋਈ ਦੋਸਤ, ਮਿੱਤਰ, ਰਿਸ਼ਤੇਦਾਰ ਜਲੰਧਰ ਬੈਠਾ, ਸਾਨੂੰ ਐਡਰੈਸ ਦੇ ਦਿਓ, ਤੁਸੀਂ ਕਹਿ ਦਿਓ, ਚੰਗੇ ਵਾਸਤੇ ਕਹਿੰਦੇ ਆ, ਚੰਗੇ ਲੱਗਦੇ ਆ, ਕੰਮ ਚੰਗੇ ਲੱਗੇ ਵੋਟ ਪਾ ਦਿਓ। ਜੇ ਲੱਗਿਆ ਕਿ ਨਹੀਂ ਯਾਰ ਇਹ ਤਾਂ ਹੋਰ ਹੀ ਕੁਛ ਹੈ, ਇਹ ਤਾਂ ਇਹ ਚੰਗੇ ਨਹੀਂ ਹੈਗੇ, ਵੋਟ ਨਾ ਪਾਏ, ਕੋਈ ਗੱਲ ਨਹੀਂ। ਕਿਉਂਕਿ ਵੋਟਾਂ ਪੈਣੀਆਂ ਨਾ ਪੈਣੀਆਂ, ਹਾਰਨਾ ਜਿੱਤਣਾ ਚੱਲਦਾ ਰਹਿੰਦਾ, ਪਰ ਘੱਟੋ ਘੱਟ ਤੁਹਾਡੀ ਨੀਅਤ ਦੇ ਵਿੱਚ ਖੋਟ ਨਹੀਂ ਹੋਣਾ ਚਾਹੀਦਾ, ਬਸ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਸੋ ਸੱਚੀ ਨੀਅਤ ਨਾਲ ਮੈਂ ਜਾਊਂਗਾ ਉੱਥੇ। ਮੈਂ ਅੱਜ ਹੀ ਚੱਲਿਆ, ਘਰ ਲੈ ਲੈਣਾ ਮੈਂ ਰੈਂਟ ਤੇ ਉੱਥੇ, ਕਿਰਾਏ ਤੇ। ਸੰਗਰੂਰ ਵੀ ਕਿਰਾਏ ਤੇ ਚੱਲ ਰਿਹਾ, ਕਿਰਾਏ ਤੇ ਲੈਣਾ ਕੀ ਔਖਾ ਹੈ? ਹੈਂ, ਕਿਰਾਏ ਤੇ ਘਰ ਲੈਣਾ। ਉਹ ਲੈਣਾ ਇਹ ਨਹੀਂ ਹੈਗਾ ਵੀ ਦਸ ਜੁਲਾਈ ਤੱਕ ਹੀ ਹੈ, ਫਿਰ ਉੱਥੇ ਹੀ ਰਹਿ। ਉਹ ਘਰ ਹਫ਼ਤੇ 'ਚ ਦੋ ਜਾਂ ਤਿੰਨ ਦਿਨ ਮਾਝੇ ਤੇ ਦੁਆਬੇ ਦਾ ਆਫਿਸ ਬਣ ਜਾਊਗਾ, ਮੈਂ ਆ ਕੇ ਉੱਥੇ ਰਿਹਾ ਕਰੂੰਗਾ। ਚੰਡੀਗੜ੍ਹ ਜਾਣ ਦੀ ਲੋੜ ਹੀ ਨਹੀਂ, ਜਲੰਧਰ ਆ ਜਾਓ। ਆਹ ਦੋ ਦਿਨ ਮੁੱਖ ਮੰਤਰੀ ਉੱਥੇ ਬੈਠੂਗਾ ਅਫਸਰਾਂ ਸਮੇਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਇੱਕ ਅੰਗਰੇਜ਼ੀ ਅਖਬਾਰ 'ਚ ਇਹ ਖਬਰ ਪੜ੍ਹ ਰਿਹਾ ਸੀ ਜਿੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਸਪੋਕਸਪਰਸਨ ਨੇ, ਜਿਹੜੇ ਹੁਣੇ ਮੈਂਬਰ ਪਾਰਲੀਮੈਂਟ ਬਣੇ ਨੇ ਮਲਵਿੰਦਰ ਕੰਗ, ਉਹਨਾਂ ਨੇ ਆਪ ਦੀ ਪਾਰਟੀ ਦਾ ਹਾਰ ਦਾ ਕਾਰਨ ਜਿਹੜਾ ਭਗਵੰਤ ਮਾਨ ਉਹਨਾਂ ਦਾ ਮੁੱਖ ਮੰਤਰੀ ਕਹਿੰਦਾ ਸੀ ਕਿ ਤੇਰਾਂ ਜ਼ੀਰੋ ਸਕੋਰ ਹੋ, ਉਹਦਾ ਤੇਰਾਂ ਜ਼ੀਰੋ ਦੀ ਜਗ੍ਹਾ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਏ ਔਰ ਤਿੰਨ ਸੀਟਾਂ 'ਚ ਵੀ ਕੋਈ ਲੀਡ ਇਹਨਾਂ ਦੀ ਐਡੀ ਵੱਡੀ ਨਹੀਂ। ਉਹ ਅੱਜ ਕਹਿ ਰਿਹਾ ਕਿ ਲੀਡਿੰਗ ਇੰਗਲਿਸ਼ ਨਿਊਜ਼ਪੇਪਰ 'ਚ ਕਿ ਸਾਡੀ ਹਾਰ ਦਾ ਕਾਰਨ ਅਫਸਰਸ਼ਾਹੀ ਬਣੀ। ਸਾਧ ਸੰਗਤ ਜੀ, ਮੈਂ ਪੁੱਛਣਾ ਚਾਹੁੰਦਾ ਤੁਹਾਨੂੰ ਕਿ ਮਤਲਬ ਕਿ ਵੋਟਾਂ ਇਹ ਕੰਮ ਦੇ ਆਧਾਰ ਤੇ ਨਹੀਂ ਮੰਗਦੇ ਸੀ, ਇਹਨਾਂ ਨੂੰ ਪਤਾ ਕੰਮ ਕੀਤਾ ਕੋਈ ਨਹੀਂ, ਕਾਰਗੁਜ਼ਾਰੀ ਜ਼ੀਰੋ। ਹਰ ਵਰਗ, ਚਾਹੇ ਮੁਲਾਜ਼ਮ ਹੈ, ਨੌਜਵਾਨ ਹੈ, ਦੁਕਾਨਦਾਰ ਹੈ, ਵਪਾਰੀ ਹੈ, ਹਰ ਵਰਗ ਦੁਖੀ, ਕਿਸਾਨ ਹੈ, ਹਰ ਵਰਗ ਦੁਖੀ। ਕਹਿੰਦੇ ਜੇ ਕੰਮ ਕੀਤੇ ਹੁੰਦੇ ਤੇ ਲੋਕਾਂ ਨੇ ਵੋਟਾਂ ਪਾਉਣੀਆਂ ਸੀ, ਮਗਰ ਸਰਕਾਰ ਆਪਣੀ ਕਾਰਗੁਜ਼ਾਰੀ ਤੇ ਵੋਟ ਨਹੀਂ ਮੰਗ ਰਹੀ। ਕਹਿੰਦਾ ਜੀ ਸਾਨੂੰ ਬਿਊਰੋਕ੍ਰੇਸੀ ਨੇ, ਅਫਸਰਸ਼ਾਹੀ ਨੇ ਮਰਵਾ। ਤੇ ਫਿਰ ਇਹ ਤਾਂ ਸਿੱਧਾ ਹੀ ਮੰਨਣਾ ਹੋ ਗਿਆ ਕੰਗ ਸਾਹਿਬ ਕਿ ਤੁਸੀਂ ਅਫਸਰਸ਼ਾਹੀ ਦੀ ਮਦਦ ਭਾਲਦੇ ਸੀ। ਫਿਰ ਚੋਣ ਕਮਿਸ਼ਨ ਨੂੰ ਮੈਂ ਕਹਿੰਦਾ ਨੋਟਿਸ ਲਓ, ਆ ਬਾਈ ਇਲੈਕਸ਼ਨ ਆਈ ਹੈ, ਇਹ ਅਫਸਰਸ਼ਾਹੀ ਤੇ ਫਿਰ ਪ੍ਰੈਸ਼ਰ ਕ੍ਰੀਏਟ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ ਕਿ ਇਹਨਾਂ ਨੇ ਹਰ ਤਰੀਕੇ ਦਾ ਹਥਕੰਡਾ ਅਪਣਾਉਣਾ, ਅਫਸਰਾਂ ਤੋਂ ਪ੍ਰੈਸ਼ਰ ਕਰਕੇ ਇਹ ਇਲੈਕਸ਼ਨ ਜਿੱਤਣਾ ਚਾਹੁੰਦੇ ਸੀ। ਕਹਿੰਦੇ ਹਾਰ ਦਾ ਕਾਰਨ ਅਫਸਰ ਬਣੇ ਤੇ ਕੀ ਹੁਣ ਜਿੱਤ ਦਾ ਕਾਰਨ ਭਗਵੰਤ ਮਾਨ ਨਹੀਂ, ਉਹਦੀ ਪਾਲਿਸੀ ਨਹੀਂ, ਮਗਰ ਅਫਸਰ ਬਣਨਾ ਬਣਨ ਤੁਹਾਡੀ ਜਿੱਤ ਦਾ ਕਾਰਨ ਬਾਈ ਇਲੈਕਸ਼ਨ 'ਚ ਜੇ ਜਿੱਤ ਹੁੰਦੀ ਹੈ। ਮਗਰ ਅੱਜ Election Commission to should take serious notice ਕਿ ਅਫਸਰਸ਼ਾਹੀ ਸਰਕਾਰ ਉਹਨਾਂ ਦੇ ਦਖਲ ਦੇ ਨਾਲ ਲੋਕਾਂ ਤੇ ਪ੍ਰੈਸ਼ਰ ਬਣਾ ਕੇ, ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਇਹ ਇਲੈਕਸ਼ਨ ਜਿੱਤਣਾ ਚਾਹੁੰਦੇ। ਔਰ ਕਮਾਲ ਦੀ ਗੱਲ ਹੈ, ਢਾਈ ਸਾਲ ਦੀ ਤੁਹਾਡੀ ਸਰਕਾਰ ਹੈ, ਅਫਸਰ ਜੇ ਤੁਹਾਡੇ ਆਖੇ ਨਹੀਂ ਲੱਗਦੇ ਤੇ ਕਿਤੇ ਨਾ ਕਿਤੇ ਅਫਸਰ ਸਿਆਣੇ ਨੇ ਕਿ ਤੁਹਾਡੇ ਵਰਗੇ ਨਿਕੰਮੇ ਬੰਦਿਆਂ ਦੇ ਆਖੇ ਲੱਗ ਕੇ ਪੰਜਾਬ ਦਾ ਬੇੜਾ ਗਰਕ ਕਰਾਉਣਾ। ਔਰ ਅੱਜ ਬਹਿ ਕੇ ਤੁਸੀਂ ਇਹ ਕਹਿ ਰਹੇ ਹੋ ਕਿ ਲੋਕ ਪਲਟੂ ਰਾਮ ਨੂੰ, ਅਲਟੂ ਪਲਟੂ ਰਾਮ ਨੂੰ ਛੱਡ ਕੇ ਕਿਸੇ ਹੋਰ ਕੈਂਡੀਡੇਟ ਨੂੰ ਚੁਣਨ, ਤੇ ਪਲਟੂ ਰਾਮ ਦਾ ਤੁਸੀਂ ਚਾਰੇ ਬੈਠੇ ਸੀ ਵਿੱਚ। ਟੀਨੂ ਸਾਹਿਬ ਸਤਿਕਾਰਯੋਗ ਨੇ, ਪਹਿਲਾਂ ਬਸਪਾ 'ਚ ਸੀ, ਫਿਰ ਅਕਾਲੀ ਦਲ 'ਚ ਆਏ ਤੇ ਫਿਰ ਹੁਣ ਆਮ ਆਦਮੀ ਪਾਰਟੀ 'ਚ। ਮਲਵਿੰਦਰ ਕੰਗ ਪਹਿਲਾਂ ਯੂਥ ਦੀ ਪੋਲਿਟਿਕਸ ਕਿਸੇ ਪਾਰਟੀ 'ਚੋਂ ਕੀਤੀ, ਫਿਰ ਇਹ ਭਾਜਪਾ ਦੇ ਗਏ। ਸ਼ਰਮਾ ਜੀ ਦੇ, ਅਸ਼ਵਨੀ ਸ਼ਰਮਾ ਦੀ ਜੇ ਨਿਕਟਵਰਤੀ ਸਾਥੀ ਸਨ ਭਾਜਪਾ ਤੋਂ, ਅੱਜ ਆਮ ਆਦਮੀ ਪਾਰਟੀ 'ਚ।
ਆ ਸਾਡੇ ਧਾਲੀਵਾਲ ਸਾਹਿਬ ਪਹਿਲਾਂ ਕਾਂਗਰਸ 'ਚ ਸੀ ਤੇ ਹੁਣ ਮੈਨੂੰ ਲੱਗਦਾ ਥੋੜਾ ਚਿਰ ਸ਼ਾਇਦ ਪੀਪੀਪੀ 'ਚ ਵੀ ਗਏ ਤੇ ਹੁਣ ਇਹ ਆਮ ਆਦਮੀ ਪਾਰਟੀ 'ਚ ਹੈ। ਤੇ ਚੌਥੇ ਭਗਤ ਜੀ ਪਹਿਲਾਂ ਭਾਜਪਾ 'ਚ ਸੀ ਤੇ ਅੱਜ ਆਮ ਆਦਮੀ ਪਾਰਟੀ 'ਚ ਆ ਗਏ। ਤੁਸੀਂ ਪਲਟੂ ਰਾਮ ਦੀ ਗੱਲ ਕਰੋ, ਸਭ ਤੋਂ ਵੱਡੇ ਪਲਟੂ ਰਾਮ ਦਾ ਤੁਹਾਡੀ ਫੋਟੋ ਲਾਉਣੀ ਚਾਹੀਦੀ ਸਾਰੀ ਕਿ ਇੰਨਾ ਪਲਟੂ ਰਾਮਾਂ ਤੋਂ ਬਚੋ। ਇਸ ਲਈ ਗੱਲ ਕਰਨ ਤੋਂ ਪਹਿਲਾਂ ਕੰਗ ਸਾਹਿਬ ਐਮਪੀ ਬਣ ਗਏ ਹੋ, ਤੁਹਾਨੂੰ ਵਧਾਈ ਹੋਵੇ, ਮਗਰ ਕਿਤੇ ਨਾ ਕਿਤੇ ਸੋਚ ਸਮਝ ਕੇ ਗੱਲ ਕਰੋ। ਸਾਰੇ ਮਾਈਨਿੰਗ ਡਿਪਾਰਟਮੈਂਟ ਉੱਥੇ ਤੁਹਾਡੀ ਮਦਦ ਤੇ ਸੀ, ਜਿਨ੍ਹਾਂ ਦੇ ਪਰਚੇ ਦਰਜ ਸੀ ਸਾਰੀ ਤੁਹਾਡੀ ਮਦਦ ਤੇ ਸੀ, ਔਰ ਫੇਰ ਤੁਸੀਂ ਗੱਲ ਕਰੋ ਅੱਜ ਮਾਈਨਿੰਗ, ਤੁਸੀਂ ਗੱਲ ਕਰੋ ਪਲਟੂ ਰਾਮਾਂ ਦੀ, ਤੁਸੀਂ ਗੱਲ ਕਰੋ ਕਿ ਤੁਹਾਨੂੰ ਅਫਸਰ ਮਦਦ ਨਹੀਂ ਕਰਦੇ ਜਾਂ ਅਫਸਰਸ਼ਾਹੀ ਨੇ ਤੁਹਾਨੂੰ ਇਲੈਕਸ਼ਨ ਜਿਤਾਉਣੀ, ਮਤਲਬ ਤੁਹਾਡੀ ਕਾਰਗੁਜ਼ਾਰੀ ਨਿਲ। ਇਸ ਲਈ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਚਾਹੂੰਗਾ ਕਿ ਜਿੰਨੇ ਅਫਸਰ ਜਲੰਧਰ ਬਾਈ ਇਲੈਕਸ਼ਨ 'ਚ ਲੱਗੇ ਉਹਨਾਂ ਨੂੰ ਇਮੀਡੀਏਟਲੀ ਇਹ ਬਦਲੀ ਕੀਤੀ ਜਾਵੇ ਔਰ ਇਲੈਕਸ਼ਨ ਕਮਿਸ਼ਨ ਆਪਦੀ ਮਰਜ਼ੀ ਨਾਲ ਅਫਸਰ ਲਾਉਣ, so that free and fair election ਉੱਥੇ ਹੋ ਸਕੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।